ਚੈਰੀ ਦੇ ਬਾਗ 'ਚ ਪਹੁੰਚ ਚੁੱਕਿਆ ਮੈਂ। ਇਸ ਵਕਤ ਓਲੀਵਰ ਦੇ ਵਿੱਚ ਆ, B C Canada ਦੇ ਵਿੱਚ। ਚੈਰੀ ਦੇ ਨਾਲ ਫਲ ਭਰੇ ਹੋਏ ਦਰਖਤ ਹੀ ਦਰਖਤ ਮਿਲਣਗੇ ਤੁਹਾਨੂੰ। ਇਸ ਵਕਤ ਚੈਰੀ ਦਾ ਮੌਸਮ ਆ ਤੇ ਚੈਰੀ ਲੈ ਵੀ, ਚੈਰੀ ਸਿੱਧੀ ਤੋੜ ਕੇ ਵੀ ਖਾਣ 'ਚ ਸਵਾਦ ਆ ਨਾ ਜਿਹੜਾ, ਉਹ ਦੁਨੀਆ ਦੇ ਜਿਹੜਾ ਸਿੱਧਾ ਫਲ ਤੋੜਨਾ ਭਾਵੇਂ ਕੋਈ ਵੀ ਇਹ ਕਰਦੇ, ਉਹ ਸਵਾਦ ਹੀ ਵੱਖਰਾ। ਬਹੁਤ ਸਾਰੇ ਫਲ ਆ ਤੇ ਇੱਥੇ ਚੈਰੀ ਦਾ ਕੋਈ ਫਿਕਸ ਰੇਟ ਨਹੀਂ ਹੁੰਦਾ। ਜਦੋਂ ਉੱਥੋਂ ਉਹਨਾਂ ਟਰ- ਆਪਦੀ ਗੱਡੀ ਭਰ ਕੇ ਲੈ ਜਾਣੀ ਆ, ਰੇਟ ਉਹਨਾਂ ਨੇ ਤੈਅ ਕਰਨਾ ਵਾ, ਦੋ ਡਾਲਰ, ਤਿੰਨ ਡਾਲਰ, ਕਈ ਵਾਰ ਸੈਂਟਾਂ 'ਚ ਹੀ ਰਹਿ ਜਾਂਦਾ। ਤੇ ਇਹਦਾ ਵੀ ਨਾਲ ਵੀ ਮੀਂਹ ਦਾ ਨੁਕਸਾਨ ਇਹ ਵੀ ਫਸਲ ਦਾ ਬਹੁਤ ਹੁੰਦਾ ਵਾ। ਗੱਲ ਕਰਾਂ ਕਿ ਇੰਸ਼ੋਰੈਂਸ ਹੁੰਦਾ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਜਾਂਦਾ। ਤੇ ਬਾਈ ਜੀ ਨਾਲ ਗੱਲ ਵੀ ਕੀਤੀ ਆ। ਕਿਹੜਾ ਫਾਰਮ ਸੀ ਇਹ? K and P K and P farm ਦੇ ਉੱਤੇ ਆ। ਉਹ ਕਹਿੰਦੇ ਵੀ ਅੱਜ ਕੱਲ੍ਹ ਖੇਤੀ ਕਰਨੀ ਇੰਡੀਆ ਸੌਖੀ ਆ, ਥੋੜ੍ਹੀ ਜਿਹੀ ਇੱਥੇ ਔਖਾ ਵਾ, ਕਿਉਂਕਿ ਰੇਟ ਫਿਕਸ ਨਹੀਂਗਾ ਕਈ ਚੀਜ਼ਾਂ ਦਾ। ਆ ਲੈ ਪ੍ਰਤੀਕ ਵੀਰੇ, ਦਿਖਾਓਗੇ? ਲੈ ਕਿੰਨਾ ਸ਼ਾਨਦਾਰ ਨਜ਼ਾਰਾ ਯਾਰ, ਕਮਾਲ ਹੀ ਆ, ਕਿਆ ਖੂਬਸੂਰਤੀ ਆ ਦਰਖਤ। ਇਹ ਮੈਨੂੰ ਮੈਨੂੰ ਲੱਗਦਾ ਬਾਗਾਂ 'ਚ ਤੁਰੇ ਫਿਰਨਾ ਹੀ ਸਵਾਦ ਵਾਲਾ ਕੰਮ ਬਹੁਤ ਆ। ਲੈ ਤੇ ਇੱਥੇ ਲੋਕ ਆਪਣੇ ਪੰਜਾਬੀ ਕੰਮ ਕਰਨ ਆਉਂਦੇ ਆ। ਅ, ਉਹ ਇੱਕ ਟੋਕਰੀ ਜੀ ਆ, ਉਹਦਾ ਰੇਟ ਅੱਠ ਇੱਕ ਡਾਲਰ ਆ ਨਾ, ਅੱਠ ਡਾਲਰ ਆ। ਅੱਠ ਡਾਲਰਾਂ ਦੇ ਵਿੱਚ ਉਹ ਇੱਕ ਟੋਕਰੀ ਜੀ ਭਰਦੀ ਆ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮਿਹਰਬਾਨੀ, ਧੰਨਵਾਦ।